Amarjit Singh ji Sohi USA, Gurdinder Singh ji Sohi, Jashan Sohi ਨੰਬਰਦਾਰ, ਗੁਰਿੰਦਰ ਸਿੰਘ ਜੀ ਫੌਜੀ, ਨੰਨੂ ਸੋਹੀਆਂ, ਦੀਪਾ ਸੋਹੀਆਂ, ਰਮਨਦੀਪ ਫੌਜੀ, ਰਾਜੂ Dubai, happy Gill Manila, Jaswinder Sohi Canada, Gurpreet Bath Canada, Gurdeep Bath Dubai, Harjot Bath Canada, Manjot Sohi Canada, Sarpreet Sohi Canada, Amanjot Chahal Canada, Mani Sohi UK, Gurveer Chahal Canada, Deepu Sohi Australia, Jassi Bath ਤੇ ਮੰਚ ਤੇ ਬਿਰਾਜਮਾਨ ਸ਼ਖਸੀਅਤਾਂ ਦਾ ਵਧੀ ਹੋਈ ਅੱਗੇ ਨੂੰ। ਨਹੀਂ ਗਲੀ ਗਲੀ ਵਿੱਚ ਦਈਏ ਹੋਕਾ, ਕਿਧਰੇ ਨਾ ਪੈ ਜਾਵੇ ਸੋਕਾ, ਸਭ ਤਾਈਂ ਸਮਝਾਈਏ, ਪਾਣੀ ਬਾਣੀ ਧੀਆਂ ਲੋਕੋ ਰੱਖੋ ਬਚਾਈਏ, ਪਾਣੀ ਬਾਣੀ ਧੀਆਂ ਲੋਕੋ ਰੱਖੋ ਬਚਾਈਏ। ਸੁਮਨ ਜੱਫਾ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਹੈ, ਟੱਕਰ ਜਸ਼ਨ ਦੇ ਨਾਲ ਹੈ। ਜਸ਼ਨ ਤੇ ਸੁਮਨ, ਅੰਕ ਦਾ ਵਾਧਾ ਆਪਣੀ ਟੀਮ ਲਈ ਜਸ਼ਨ ਨੇ ਕਰ ਦਿੱਤਾ ਹੈ। ਰੇਡ ਸਾਹਮਣੇ ਪਾ ਦਿੱਤੀ ਹੈ ਇਸ ਸਮੇਂ। ਲਓ ਜਵਾਨਾ, ਕਰ ਬਈ ਗੱਲ।
ਆਓ ਫਿਰ ਕਹਿੰਦੇ ਧੱਕੀ ਨਜ਼ਾਰਾ, ਬਹੁਤ ਹੀ ਵਧੀਆ ਮੁਕਾਬਲਾ ਕਹਿੰਦੇ ਲੜਕੀਆਂ ਦਾ ਕਰਵਾਇਆ ਜਾ ਰਿਹਾ ਹੈ। ਹਾਂਜੀ, ਹਾਂਜੀ।
ਜਿੰਨੇ ਵੀ ਜੱਫੇ ਲੱਗਣਗੇ, ਸਾਡੇ ਭੂਰਾ ਭਾਈ ਜਾਣਕਾਰੀ ਦੇ ਰਹੇ ਵੀ ਹਰ ਜੱਫਾ ਜਿਹੜਾ 100 ਰੁਪਏ ਦਾ ਹੋਣਾ ਹੈ। ਇਹਨਾਂ ਬੱਚਿਆਂ ਨੂੰ ਵੱਡਾ ਸਤਿਕਾਰ ਦਿੱਤਾ ਜਾ ਰਿਹਾ ਹੈ। ਜਦ ਜੰਗ ਦੇ ਵਿੱਚ ਲੋੜ ਪਈ ਤਲਵਾਰ ਉਠਾਈ ਸੀ, ਜਦ ਮਰਦ ਬਣੇ ਬੇਗੈਰਤ ਤਾਂ ਫਿਰ ਲਾਹਨਤ ਪਾਈ ਸੀ। ਰਾਜ ਲਹੇੜੀ ਵਾਲਾ ਜਿਸ ਨੂੰ ਕੁੱਖ 'ਚ ਮਾਰੀ ਦਾ, ਸ਼ੇਰਾਂ ਨਾਲੋਂ ਤਕੜਾ ਹੈ ਦਿਲ ਅੱਜ ਵੀ ਨਾਰੀ ਦਾ, ਸ਼ੇਰਾਂ ਨਾਲੋਂ ਤਕੜਾ ਹੈ ਦਿਲ ਅੱਜ ਵੀ ਨਾਰੀ ਦਾ। ਕਬੱਡੀ ਪੈਂਦੀ ਹੋਈ ਹੈ, ਪਰ ਇਹ ਸਾਹਮਣੇ ਸੁਮਨ, ਪਰ ਇੱਕ ਅੰਕ ਦਾ ਵਾਧਾ ਕਿਸ ਖਿਡਾਰਨ ਦੇ ਹਿੱਸੇ ਦੇ ਵਿੱਚ ਹੋਵੇਗਾ? ਇਹ ਮਨੂ ਹੈ, ਕੈਂਚੀ ਭੱਜ ਗਈ ਹੈ। 100 ਰੁਪਏ ਦਾ ਜੱਫਾ ਹੋਣਾ ਹੈ ਕਲੱਬ ਦੇ ਵੱਲੋਂ, ਸਪੋਰਟਸ ਕਲੱਬ ਸੋਹੀਆਂ ਵੱਲੋਂ 100 ਰੁਪਏ ਦਾ ਅੰਕ ਦਾ ਵਾਧਾ ਮਨੂ ਨੇ ਕਰ ਦਿੱਤਾ ਹੈ। ਵਾਹ ਵਾਹ, ਇਹਨਾਂ ਬੱਚਿਆਂ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਸਤਿਕਾਰ ਦਿਓ। ਕਰੀਂ ਬਾਈ ਗੱਲ, ਸਾਹਮਣੇ ਫੇਰ ਕਬੱਡੀ
ਸਾਨੀਆ ਦੀ ਪੈ ਗਈ ਹੈ ਮੇਰੇ ਵੀਰੋ। ਆਓ ਕਹਿੰਦੇ ਸਾਨੀਆ ਰਾਮਪੁਰੇ ਦੇ ਵਿਹੜੇ ਪਰਤ ਗਈ ਹੈ। ਉਧਰੋਂ ਵੀ ਖਿਡਾਰਨ ਨੇ ਜਾਂਦੇ ਸਾਰ ਹੀ ਰੋਪੜੀਆ ਜਿੰਦਾ ਲਾ ਦਿੱਤਾ। ਕਹਿੰਦਾ ਸਰ ਦੇ ਸੋਢਿਆ ਵੀਰਾ, ਕਰਨੀ ਰੀਸ ਸ਼ਰਾਬੀਆਂ ਦੀ, ਆ ਵੇਖ ਪਟਾਕੇ ਪੈਂਦੇ, ਕੌਡੀ ਖੇਡ ਪੰਜਾਬੀਆਂ ਦੀ, ਕੌਡੀ ਖੇਡ ਪੰਜਾਬੀਆਂ ਦੀ। ਸਾਡੇ ਭੂਰਾ ਸੋਹੀ ਹੋਣੀਂ ਵੱਡੇ ਮਾਣ ਕਰਦੇ ਨੇ ਕਹਿੰਦੇ ਖਿਡਾਰੀਆਂ ਦੇ, ਉਹਨਾਂ ਦਾ ਵੀ ਗਹਿ ਗੱਡਵਾਂ ਧੰਨਵਾਦ।
ਉਧਰ ਵੀ ਥਾਪੀ ਵੱਜ ਗਈ ਹੈ, ਬੱਚਿਆਂ ਨੂੰ ਸਤਿਕਾਰ ਦੇ ਆਪਾਂ ਜਿੰਨਾ ਵੀ ਹੋ ਸਕਦਾ ਹੈ। ਇੱਧਰ ਜੱਫਾ ਲਾ ਕੇ ਅੰਕ ਦਾ ਵਾਧਾ, ਆਪਣੀ ਟੀਮ ਦੇ ਲਈ ਖੁਸ਼ੀ। ਕਦੇ ਛੋਟੂ ਜੱਗੂ ਕਹਿੰਦੇ ਆ ਵੀ ਸਾਨੂੰ ਜੱਗੂ ਆਖਿਆ ਕਰੋ, ਇਹ ਬੱਚਿਆਂ ਨੂੰ ਵੀ ਸਤਿਕਾਰ ਹੈ। ਰੇਡ ਪਈ ਹੋਈ ਹੈ ਫੁਰਤੀ ਦੀ, ਵੇਖਾਂਗੇ ਫੁਰਤੀ ਨੂੰ ਜੱਫਾ ਕਿਸ ਖਿਡਾਰਨ ਨੇ ਲਾਉਣਾ ਹੈ। ਲਓ ਟੱਚ ਇਸ ਸਮੇਂ ਹੋ ਗਿਆ, ਪਰ ਅੱਗੇ ਹੋ ਕੇ ਘੇਰਨ ਦੀ ਕੋਸ਼ਿਸ਼ ਜਾਰੀ ਹੈ। ਗੁੱਟ ਫੜਿਆ ਹੋਇਆ, ਕੈਂਚੀ ਵੱਜ ਜਾਣੀ ਹੈ। ਤੀਜਾ ਜੱਫਾ ਮੈਨੂੰ ਲੱਗਦਾ ਲੱਗ ਜਾਣਾ ਹੈ। 100 ਰੁਪਏ ਦਾ ਜੱਫਾ ਹੋਣਾ ਹੈ।
ਸਪੋਰਟਸ ਕਲੱਬ ਸੋਹੀਆਂ ਦੇ ਵੱਲੋਂ ਇਹ ਇਸ ਵੇਲੇ ਬੱਚੀ ਖੁਸ਼ੀ।
ਆਹ ਕਹਿੰਦੇ ਖੁਸ਼ੀ ਦੀ ਕਬੱਡੀ ਪੈ ਗਈ ਹੈ। ਕਹਿੰਦੇ ਜਿਹੜਾ ਰੇਡਰ ਦੋ ਰੇਡਾਂ ਲਗਾਤਾਰ ਮੋੜੂ, ਉਹਨੂੰ ਵੀ ਵੱਡੇ ਮਾਣ ਹੋਣਗੇ। ਸਾਡੇ ਭੂਰਾ ਸੋਹੀ ਪ੍ਰਧਾਨ, ਆਹ ਦੇਖਦੇ ਆ ਫਿਰ ਕੀ ਬਣਦਾ ਆ। ਨਹੀਂ ਰੀਸਾਂ ਤੇਰੀਆਂ ਜਵਾਨਾ, ਪੱਟ ਤੇ ਥਾਪੀ ਮਾਰ ਦਿੱਤੀ ਆ। ਆਹ ਲੋਹੇ ਵਰਗੇ ਪੱਟਾਂ ਉੱਤੇ ਬਾਹਰ ਬੋਲੀ ਥਾਪੀ। ਇੱਕ ਪਾਸੇ ਨੇ ਰੇਡਰ ਯਾਰੋ, ਦੂਜੇ ਪਾਸੇ ਜਾਫੀ।
ਤੇ ਦੂਜੇ ਪਾਸੇ ਜਾਫੀ। ਇਹ ਜਸ਼ਨ ਹੈ, ਰੇਡ ਪਾਉਣ ਦੇ ਲਈ ਵਧੀ ਹੋਈ ਅੱਗੇ ਨੂੰ। ਜਦ ਜੰਗ ਦੇ ਵਿੱਚ ਲੋੜ ਪਈ ਤਲਵਾਰ ਉਠਾਈ ਸੀ, ਜਦ ਮਰਦ ਬਣੇ ਬੇਗੈਰਤ ਤਾਂ ਫਿਰ ਲਾਹਨਤ ਪਾਈ ਸੀ। ਰਾਜ ਲਹੇੜੀ ਵਾਲਿਆ, ਜਿਸ ਨੂੰ ਕੁੱਖ ਚ ਮਾਰੀ ਦਾ, ਸ਼ੇਰਾਂ ਨਾਲੋਂ ਤਕੜਾ ਹੈ ਦਿਲ ਅੱਜ ਦੀ ਨਾਰੀ ਦਾ, ਸ਼ੇਰਾਂ ਨਾਲੋਂ ਤਕੜਾ ਹੈ ਦਿਲ ਅੱਜ ਦੀ ਨਾਰੀ ਦਾ। ਇਹ ਮਨੂ ਹੈ, ਥਾਪੀ ਹੁਣ ਵੀ ਵੱਜੂ ਯਾਦਾਂ ਮੂਸੇ ਵਾਲੇ ਸਿੱਧੂ ਦੀਆਂ।
ਵਾਹ ਜੀ ਵਾਹ।
ਤਾੜੀ ਇੱਕ ਵਾਰੀ ਇਹਨਾਂ ਬੱਚਿਆਂ ਲਈ ਜ਼ੋਰਦਾਰ ਮਾਰ ਦਿਓ। ਕਰੋ ਜੀ ਗੱਲ।
ਆਓ, ਬੜੀਆਂ ਸੋਹਣੀਆਂ ਤਾੜੀਆਂ ਵੱਜ ਰਹੀਆਂ ਨੇ ਤੇ ਸਾਡੇ ਪ੍ਰਧਾਨ ਸਾਹਿਬ ਕਹਿੰਦੇ ਜਿਹੜਾ ਰੇਡਰ ਲਗਾਤਾਰ ਦੋ ਕੋਟੀਆਂ ਮੋੜੂ, ਉਹਨੂੰ ਵੀ ਵੱਡੇ ਮਾਣ ਕੀਤੇ ਜਾਣਗੇ। ਉਧਰ ਜਾਂਦੇ ਸਾਰ ਹੀ ਨੌਜਵਾਨ ਕਹਿੰਦੇ ਗੁੱਟ ਫੜਿਆ ਗਿਆ ਤੇ ਅੰਕ ਧਾਵੀ ਜੋੜ ਗਿਆ ਆਪਣੀ ਟੀਮ ਲਈ। ਇਧਰੋਂ ਵੱਜਦੇ ਨੇ ਥਾਪੀਆਂ।
ਇਹ ਰਣਜੀਤ ਅੱਜ ਨੇ ਅੰਕ ਦਾ ਵਾਧਾ ਕਰ ਦਿੱਤਾ ਹੈ। ਰੇਡ ਪਾਉਣ ਦੇ ਲਈ ਫੁਰਤੀ ਵਧੀ ਹੋਈ ਹੈ ਅੱਗੇ ਨੂੰ। ਸਾਹਮਣੇ ਵੇਖਾਂਗੇ ਵੀ ਪਈ ਕਬੱਡੀ ਦੇ ਵਿੱਚ ਇਸ ਵੇਲੇ ਵੇਖਾਂਗੇ ਜੱਫਾ ਕਿਸ ਖਿਡਾਰਨ ਨੇ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਇਹ ਇਸ ਵੇਲੇ ਬੱਚੀ ਇੱਕ ਅੰਕ ਦਾ ਸੁਮਨ ਵਾਧਾ ਕਰੇਗੀ ਜੇ ਨਾ। ਇਹ 100 ਰੁਪਏ ਦਾ ਜੱਫਾ ਸਪੋਰਟਸ ਕਲੱਬ ਸੋਹੀਆਂ ਦੇ ਵੱਲੋਂ ਪੰਜਵਾਂ ਜੱਫਾ ਲੱਗਣ ਦੀ ਤਿਆਰੀ ਕੀਤੀ ਹੋਈ ਹੈ, ਪਰ ਇਸ ਵੇਲੇ ਸੁਮਨ ਇੱਕ ਅੰਕ ਦਾ ਵਾਧਾ ਕਰ ਗਈ ਹੈ। ਧੀਆਂ ਬੇਸ਼ੱਕ ਲੋਕੋ ਧਨ ਪਰਾਇਆ ਹੁੰਦੀਆਂ ਨੇ, ਫੇਰ ਵੀ ਆਪਣੇ ਮਾਪਿਆਂ ਦਾ ਸਰਮਾਇਆ ਹੁੰਦੀਆਂ ਨੇ। ਰਾਜ ਲਹੇੜੀ ਧੀਆਂ ਧੀਆਂ ਦੁੱਖ ਵੰਡਾਉਂਦੀਆਂ ਨੇ, ਇਹ ਧੀਆਂ ਹੀ ਲੋਕੋ ਅੱਗੇ ਬੰਸ ਵਧਾਉਂਦੀਆਂ ਨੇ, ਇਹ ਧੀਆਂ ਹੀ ਲੋਕੋ ਅੱਗੇ ਬੰਸ ਵਧਾਉਂਦੀਆਂ ਨੇ। ਇਹ ਇਸ ਵੇਲੇ ਜੱਫਾ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਮੁਟਿਆਰ। ਇਹ ਆ ਛੋਟਾ ਜੱਗੂ, ਛੋਟਾ ਜੱਗੂ ਜੱਫਾ ਲਾ ਗਈ ਹੈ। ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਦਿੱਤਾ ਹੈ। ਰੇਡ ਜਸ਼ਨ ਨੇ ਪਾ ਦਿੱਤੀ ਹੈ। ਕਰਦੇ ਛੋਟੇ ਵੀਰ ਗੱਲ।
ਜਸ਼ਨ ਆ ਗਈ ਹੈ। ਕਹਿੰਦੇ ਮੇਰੇ ਵੀਰੋ, ਸਾਡੇ ਭੂਰਾ ਪ੍ਰਧਾਨ ਤੇਜਪਾਲ ਬਾਠ, ਸਾਡੇ ਕਰਨਵੀਰ ਹੋਣੀਂ ਕਹਿੰਦੇ ਖਿਡਾਰੀਆਂ ਦੇ ਵੱਡੇ ਮਾਣ ਕਰ ਰਹੇ ਨੇ ਅੱਜ ਦੇ ਇਸ ਟੂਰਨਾਮੈਂਟ ਲਈ। ਇਹਨਾਂ ਦਾ ਵੀ ਕਹਿੰਦੇ ਗਹਿ ਕੱਢਵਾਂ ਯੋਗਦਾਨ ਆ। ਆ ਹੋ ਗਈ ਸਾਨ੍ਹਾਂ ਦੀ ਭੇੜ ਆ ਕੇ ਕਹਿੰਦੇ ਧਾਵੀ ਜੋੜ ਗਿਆ ਆਪਣੀ ਟੀਮ ਲਈ। ਹਾਂਜੀ।
ਵਾਹ।
ਤਾੜੀ ਮਾਰ ਦੋ ਦਰਸ਼ਕ ਵੀਰੋ।
ਖਿਡਾਰੀਆਂ ਦੀ ਤਾੜੀ ਮਾਰ ਦਿਓ, ਇਹਨਾਂ ਨੂੰ ਤਾਂ ਤਾੜੀ ਵੀ ਘਿਓ ਵਾਂਗੂ ਲੱਗਦੀ ਹੈ। ਹਾਂਜੀ।
ਲੋ ਸਾਹਮਣੇ ਫੇਰ ਇਸ ਵੇਲੇ ਰਣਦੀਪ ਨੇ ਰੇਡ ਪਾ ਦਿੱਤੀ ਹੈ। ਓਪਨ ਦੀਆਂ ਵੀ ਅਸੀਂ ਟਾਈਆਂ 1-2 ਮਿੰਟ ਦੇ ਵਿੱਚ ਕੱਢ ਦੇਣੀਆਂ ਨੇ। ਇਹ ਹੈ ਮਨੂ, ਇਸ ਵੇਲੇ ਜੱਫਾ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਹੈ। ਮਨੂ ਦੀ ਪਹੀ ਰੇਡ ਤੇ ਮਨੂ ਕੋਸ਼ਿਸ਼ ਕਰਦੀ ਹੋਈ ਜੱਫਾ ਲਾਉਣ ਦੀ। ਰਣਦੀਪ ਦੀ ਰੇਡ ਹੈ, ਜੱਫਾ ਲੱਗੂ ਜੇ ਨਾ, ਪਰ ਇਧਰ ਜਿੰਦਰਾ ਲਸਾੜਾ ਜੀ। ਵਾਹ, ਇਹ ਮਨੂ ਹੈ। ਇੱਕ ਵਾਰੀ ਇਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਲਈ ਬੋਲੇ ਸੋ ਨਿਹਾਲ।
ਵਾਹ ਜੀ, ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਬਹੁਤ ਪਿਆਰੇ ਬੋਲੇ। ਆਓ ਫਿਰ ਤੱਕੀਏ ਨਜ਼ਾਰਾ। ਇੱਧਰ ਪੈ ਗਈ ਆ ਕਬੱਡੀ, ਸਾਡੇ ਭੂਰਾ ਸੋਹੀ, ਤੇਜਪਾਲ ਬਾਈ ਤੇ ਕਰਨ ਬਾਈ ਹੋਣੀ ਕਹਿੰਦੇ ਵੱਡੇ ਮਾਣ ਕਰਨੇ ਨੇ ਅੱਜ ਗਰਾਊਂਡਾਂ ਦੇ ਵਿੱਚ। ਵਾਹ ਜੀ ਵਾਹ, ਇਹਨਾਂ ਦਾ ਵੀ ਗਹਿ ਗੱਟਮਾ ਧੰਨਵਾਦ। ਹਾਂਜੀ, ਟੀਮਾਂ ਓਪਨ ਦੀਆਂ ਆਪਣਾ ਰੈਡੀ ਰਹਿਣਾ, ਓਪਨ ਦੀਆਂ ਵੀ ਟਾਈਆਂ ਕੱਢੀਆਂ ਜਾ ਰਹੀਆਂ ਨੇ,
ਕੱਢੀਆਂ ਜਾ ਰਹੀਆਂ ਨੇ ਟਾਈਆਂ, ਕੱਢੀਆਂ ਜਾ ਰਹੀਆਂ ਨੇ ਪੂਰਾ ਪ੍ਰਧਾਨ ਜੀ। ਪਰ ਸਾਹਮਣੇ ਛੋਟਾ ਜੱਗੂ, ਡਬਲ ਟੱਚ ਦਾ ਇਸ਼ਾਰਾ ਨੰਬਰ ਰੇਡਰ ਦਾ। ਨੰਬਰ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਸਾਨੀਆ ਨੇ ਇੱਕ ਅੰਕ ਦਾ ਵਾਧਾ ਕਰ ਦਿੱਤਾ ਹੈ। ਫੁਰਤੀ ਦੀ ਰੇਡ ਹੈ। ਧੰਨਵਾਦ ਹੈ ਬਾਈ ਪੂਰਾ ਪ੍ਰਧਾਨ ਜੀ, ਤੇਜਪਾਲ ਬਾਠ ਜੀ, ਕਰਨ ਔਲਖ, ਯਸਪ੍ਰੀਤ ਪਰ ਭਰਾ ਸਾਡਾ ਚਹਿਲ ਹੋਣੀ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਵੱਡਾ ਖੇਡ ਮੇਲਾ ਮਿੱਤਰੋ। ਇਹ ਮਨੂ, ਪਰ ਬਾਬਾ ਜੀ ਦਾ ਇਸ਼ਾਰਾ ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਫੁਰਤੀ ਦੇ ਇੱਕ ਅੰਕ ਦਾ ਵਾਧਾ ਕਰ ਦਿੱਤਾ ਹੈ। ਰੇਡ ਪੈ ਚੁੱਕੀ ਹੈ। ਸਾਹਮਣੇ ਵੇਖਾਂਗੇ ਵੀ ਰਣਦੀਪ ਕਦੇ ਸਾਨੀਆ ਪਹੀ ਕਬੱਡੀ ਹਲਕਾ ਜਿਹਾ ਝੁਕੀ, ਪਰ ਇਹ ਮਨੂ ਹੈ, ਇਹ ਮਨੂ ਹੈ, ਇਹ ਮਨੂ ਹੈ। ਖੇਡ ਮੇਲਾ ਸੋਹੀਆਂ ਪਿੰਡ ਦਾ, ਜੱਫਾ 100 ਦਾ, ਸਪੋਰਟਸ ਕਲੱਬ ਸੋਹੀਆਂ ਵੱਲੋਂ, ਸੋਹੀਆਂ ਵੱਲੋਂ। ਆ ਹਾਂ ਹਾਂ,
ਵਾਹ ਜੀ, ਤਾੜੀ ਮਾਰ ਦਿਆ ਕਰੋ ਦਰਸ਼ਕ ਵੀਰੋ ਲੜਕੀਆਂ ਲਈ। ਦੇਖ ਲਓ ਅੱਜ ਗਰਾਊਂਡ।
ਹਾਫ ਸਮਾਂ, ਹਾਫ ਸਮਾਂ ਜੀ, ਹਾਫ ਸਮਾਂ ਚੱਲਦੇ ਹੋਏ ਮੈਚ ਨੇ।
ਹਾਂਜੀ, ਹਾਂ ਸਮਾਂ ਗਏ।
ਬਹੁਤ ਬਹੁਤ ਧੰਨਵਾਦ ਹੈ ਸਾਰੇ NRI ਭਰਾਵਾਂ ਦਾ, ਜਿਹਨੇ ਵੀ ਇੱਧਰ ਮੰਚ ਤੇ ਵਿਰਾਜਮਾਨ ਸ਼ਖਸੀਅਤਾਂ।
ਨਾਲ ਉਧਰੋਂ ਸਾਡੇ ਵਿਚਕਾਰ ਬਾਈ ਰਣਦੀਪ ਸਿੰਘ ਜੀ, ਗੀਤਕਾਰ ਸਾਹਿਬ ਭੋਗੀਵਾਲ, ਉਹ ਵੀ ਪਹੁੰਚ ਚੁੱਕੇ ਹੈ ਔਰ ਨਾਲ ਹੀ ਇੰਟਰਨੈਸ਼ਨਲ ਕਬੱਡੀ ਕਮੈਂਟੇਟਰ ਬਾਈ ਕ੍ਰਿਸ਼ਨ ਵਿਦੇਸਾ, ਉਹ ਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਹੈ। ਉਹਨਾਂ ਦਾ ਸੋਹੀਆਂ ਸਪੋਰਟਸ ਕਲੱਬ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਆਏ ਹੋਏ ਸਾਰੇ ਮਿੱਤਰਾਂ ਵੱਲੋਂ, ਕਬੱਡੀ ਖਿਡਾਰੀਆਂ ਵੱਲੋਂ ਔਰ ਪਿੰਡ ਦੇ ਛੋਟੇ ਬੱਚਿਆਂ ਵੱਲੋਂ ਜੀ ਆਇਆਂ ਆਖਿਆ ਜਾ ਰਿਹਾ। ਧੰਨਵਾਦ ਸਤਿਕਾਰਯੋਗ ਵੀਰਵਾਰ।
ਹਾਂਜੀ, ਬੜਾ ਵਧੀਆ ਮੁਕਾਬਲਾ। ਹਾਂਜੀ,
ਜਸ਼ਨ ਰੱਖੀ ਗਈ ਹੈ ਇੱਧਰ, ਜਸ਼ਨ ਜਸ਼ਨ, ਪਰ ਜੱਫਾ ਲੱਗ ਗਿਆ। ਹਾਂ ਹਾਂ, ਬਹੁਤ ਸੋਹਣੀ ਖੇਡ ਹੈ। ਜੱਫਾ ਸਾਹਮਣੇ ਵੇਖਾਂਗੇ ਖੁਸ਼ੀ ਜਾਂ ਫਿਰ ਮਨੂ, ਪਰ ਇੱਧਰ ਨੰਬਰ ਧਾਵੀ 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 ਆਪਣੀ ਟੀਮ ਲਈ ਜੋੜ ਗਿਆ ਹੈ। ਇੱਕ ਅੰਕ ਦਾ ਵਾਧਾ ਰਣਦੀਪ ਨੇ ਕਰ ਦਿੱਤਾ ਹੈ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਓਪਨ ਦੀਆਂ ਜਿਹੜੀਆਂ ਟੀਮਾਂ ਜੱਸੀ ਬਾਠ ਜੀ ਕੈਨੇਡਾ ਟੀਮ ਲਈ 200 ਰੁਪਏ ਦੇ ਮਾਣ ਭੇਜਿਆ, ਬਹੁਤ ਬਹੁਤ ਧੰਨਵਾਦ ਹੈ। ਜੱਸੀ ਬਾਠ ਕੈਨੇਡਾ, ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਬੱਚਿਆਂ ਨੂੰ ਸਤਿਕਾਰ ਜੋ ਭੇਜਿਆ, ਬਹੁਤ ਬਹੁਤ ਧੰਨਵਾਦ ਹੈ। 100 ਦਾ ਜੱਫਾ ਸਪੋਰਟਸ ਕਲੱਬ ਸੋਹੀਆਂ ਵੱਲੋਂ ਹੈ। ਬਹੁਤ ਬਹੁਤ ਧੰਨਵਾਦ ਜੱਸੀ ਬਾਠ ਜੀ ਤੁਹਾਡਾ, ਇਹਨਾਂ ਬੱਚਿਆਂ ਦਾ ਮਾਣ ਸਤਿਕਾਰ ਕੀਤਾ ਜਾ ਰਿਹਾ ਹੈ। ਇਧਰ ਪਈ ਕਬੱਡੀ ਜਸ਼ਨ ਦੀ ਤੇ ਜੀ।
ਹਲੋ। ਸੋ ਨਾਲ ਹੀ ਬੇਨਤੀ ਹੈ ਜੀ, ਜਿਹੜੀਆਂ ਮੇਨ ਰਸਤੇ ਦੇ ਵਿੱਚ ਗੱਡੀਆਂ ਜਾਂ ਵਹੀਕਲ ਆ, ਉਹ ਸਾਡੇ ਕਲੱਬ ਵੱਲੋਂ ਬੇਨਤੀ ਆਈਆਂ ਵੀ ਉਹਨਾਂ ਨੂੰ ਆਪਾਂ ਸੈਟਿੰਗ ਕਰਕੇ ਇੱਕ ਸਾਈਡ ਤੇ ਜਾਂ ਸਟੇਜ ਤੇ ਇਧਰ ਖੱਬੇ ਪਾਸੇ ਖਾਲੀ ਜਗ੍ਹਾ ਵਾਧੂ ਆ। ਜਿਹੜੀਆਂ ਗੱਡੀਆਂ ਮੇਨ ਰਸਤੇ ਦੇ ਵਿੱਚ ਜਾਂ ਮੋਟਰਸਾਈਕਲ ਦੇ, ਕਿਉਂਕਿ ਵੱਡੇ ਕਾਫਲੇ ਦੇ ਵਿੱਚ ਭਰਾ ਸਾਡੇ ਪਹੁੰਚ ਰਹੇ ਹੈ, ਉਹ ਗੱਡੀਆਂ ਮੋਟਰਸਾਈਕਲ ਪਲੀਜ਼ ਸਾਈਡ ਤੇ ਲਾਇਓ ਜੀ। ਬਟਾਰੀ ਦੀ ਟੀਮਾਂ ਦੇ ਟੂਰਨਾਮੈਂਟ ਦੇ ਉੱਤੇ ਪੁੱਜ ਚੁੱਕੀ ਹੈ। ਹੈਪੀ ਸਾਡਾ ਵੀਰ ਫਰਾਂਸ ਯੂਰਪ ਵਾਲਾ ਜਿਹੜੀ ਟੀਮ ਨੂੰ ਸਪਾਂਸਰ ਕਰਦਾ ਹੈ, ਉਹਦੀ ਟੀਮ ਪੁੱਜ ਗਈ ਹੈ। ਬਹੁਤ ਬਹੁਤ ਧੰਨਵਾਦ। ਮੈਂ ਕਬੱਟੂ ਗੁਰਤੇਜ ਕੋਟੜਾ ਜੀ।
ਲੋ ਸਾਹਮਣੇ ਫੇਰ ਕਬੱਡੀ ਪਈ ਹੋਈ ਹੈ ਫੁਰਤੀ ਦੀ। ਫੁਰਤੀ ਦੀ ਕਬੱਡੀ ਤੇ ਜਾਂਦਿਆਂ ਸਾਰ ਹੀ ਜੱਫਾ ਇਸ ਵੇਲੇ ਸੁਮਨ ਨੇ ਲਾ ਦਿੱਤਾ ਹੈ। ਸੁਮਨ ਨੇ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਦਿੱਤਾ ਹੈ। ਰਣਦੀਪ ਨੇ ਰੇਡ ਪਾ ਦਿੱਤੀ ਹੈ। ਓਪਨ ਦੀਆਂ ਟੀਮਾਂ ਨੂੰ ਬਹੁਤ ਵਾਰ ਕਾਲ ਕਰ ਦਿੱਤੀ ਹੈ। ਸਮੇਂ ਦੇ ਨਾਲ ਆਪਾਂ ਮੈਚਾਂ ਦੀ ਸ਼ੁਰੂਆਤ ਕਰੀਏ। ਕ੍ਰਿਸ਼ਨ ਮਧੇਸ਼ਾ ਜੀ ਪੁੱਜੇ ਹੈ, ਹੈਪੀ ਸਾਡਾ ਭਰਾ ਰੁੜਕੀ ਵਾਲਾ ਤੇ ਜਿੰਨੇ ਵੀ ਬੁਲਾਰੇ ਪੁੱਜੇ ਆ, ਬਹੁਤ ਬਹੁਤ ਧੰਨਵਾਦ ਹੈ। ਇਧਰ ਡਬਲ ਟੱਚ ਦਾ ਇਸ਼ਾਰਾ, ਨੰਬਰ ਰੇਡਰ ਦਾ, ਨੰਬਰ ਰਣਦੀਪ ਕੌਰ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਇਹਨਾਂ ਬੱਚਿਆਂ ਨੂੰ ਵੀ ਵੱਡਾ ਸਤਿਕਾਰ ਅੱਜ ਸੋਹੀਆਂ ਦੀ ਧਰਤੀ ਤੇ ਦਿੱਤਾ ਗਿਆ। ਜਸ਼ਨ ਨੇ ਪਾਈ ਹੋਈ ਰੇਡ ਹੈ, ਪਈ ਹੋਈ ਰੇਡ ਜਸ਼ਨ ਦੀ। ਗੱਲ ਸੁਣੀ ਤੂੰ ਲੱਕੜ ਹਾਰੇ, ਸੁੱਟ ਦੇ ਕਹੀ ਕੁਹਾੜੇ ਆਰੇ, ਰੁੱਖਾਂ ਉੱਪਰ ਕਹਿਰ ਨਾ ਢਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ, ਪਾਣੀ ਬਾਣੀ ਧੀਆਂ ਲੋਕੋ ਰੁੱਖ ਬਚਾਈਏ। ਸੋਹੀਆਂ ਦਾ ਖੇਡ ਮੈਦਾਨ ਹੈ, ਸਾਨੀਆਂ ਦੀ ਰੇਡ ਪੈ ਗਈ ਹੈ ਛੋਟੇ ਵੀਰੋ।
ਸਾਨੀਆਂ ਦੀ ਕੌਡੀ ਪੈ ਗਈ ਹੈ। ਉਧਰੋਂ ਤਿੰਨ ਭਰਾਵਾਂ ਦੀ ਲਾਈ ਹੋਈ ਚੈਨ ਆ, ਉਹ ਜਾਂਦੇ ਸਾਰ ਹੀ ਜੈਤੋ ਵਾਲੇ ਭਾਊ ਵਾਂਗੂ ਧੌਣ ਮਾਰ ਦਿੱਤੀ ਆ। ਵਾਹ ਵੀ ਵਾਹ, ਨਹੀਂ ਰੀਸਾਂ ਤੇਰੀਆਂ ਜ਼ਬਾਨਾਂ। ਗੁੱਟ ਫੜਿਆ ਗਿਆ, ਗੁੱਟ ਨੂੰ ਫੜ ਮਾਰੇ ਕੈਂਚੀ, ਪ੍ਰੇਮ ਝਰੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ, ਪੰਜਾਬੀ ਸ਼ੇਰਾਂ ਦਾ। ਬੜਾ ਵਧੀਆ ਜੱਫਾ ਲਾਤਾ, ਤਾੜੀ ਤਾਂ ਮਾਰ ਦੋ ਲੜਕੀ ਵੀ ਮੁੰਡਿਓ। ਵਾਹ ਓ ਦਰਸ਼ਕ ਵੀਰੋ, ਤੁਹਾਡਾ ਵੀ ਗਹਿ ਗੱਡਮਾ ਧੰਨਵਾਦ। ਹਾਂਜੀ।
ਲਓ ਸਾਹਮਣੇ ਫਿਰ ਜਸ਼ਨ, ਬੜਾ ਸੋਹਣਾ ਮੈਚ, ਪ੍ਰਦਰਸ਼ਨੀ ਮੈਚ ਖੇਡਿਆ ਜਾ ਰਿਹਾ। ਜ਼ਿਲ੍ਹੇ ਲੁਧਿਆਣੇ ਦੀ ਧਰਤੀ ਹੈ, ਆਬਾਦੀ ਵਾਲਾ ਵੱਡਾ ਜ਼ਿਲ੍ਹਾ ਹੈ।
ਬਿੱਲੂ ਆਸਟ੍ਰੇਲੀਆ ਜੀ ਦੋਨਾਂ ਟੀਮਾਂ ਦੇ ਲਈ 5-500 ਦਾ ਸਤਿਕਾਰ ਜਿਹੜਾ ਪੁੱਜਿਆ, ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ।
ਹੈਲੋ। ਸੋ ਨਾਲ ਹੀ ਜਿੱਥੇ ਵੱਡਾ ਕਬੱਡੀ ਕੱਪ ਚੱਲ ਰਿਹਾ ਹੈ, ਉੱਥੇ ਹੀ ਅੱਜ ਦੇ ਟੂਰਨਾਮੈਂਟ ਦੇ ਸਾਡੇ ਬਹੁਤ ਹੀ ਪਿਆਰੇ ਮੈਡੀਕਲ ਟੀਮ ਡਾਕਟਰ ਜਸਪਾਲ ਜੀ, ਡਾਕਟਰ ਲਖਵੀਰ ਸਿੰਘ ਜੀ, ਸੁਖਵਿੰਦਰ ਸੋਹੀ ਹੋਣੀ, ਨਾਲ ਕੁਲਵੰਤ ਚਹਿਲ ਹੋਣੀ, ਐਨ ਸਮੁੱਚੀ ਟੀਮ ਜਿਹੜੀ ਤਿਆਰ ਬੈਠੀ ਹੈ ਫਸਟ ਏਡ ਦੇਣ ਦੇ ਲਈ ਖਿਡਾਰੀ ਸਾਹਿਬਾਨਾਂ ਦੇ ਲਈ। ਲੈ ਵੀ ਭੂਰੇ ਬਾਈ, ਆਹ ਕੰਮ ਓਕੇ ਹੈ, ਕਿਉਂਕਿ ਕਈ ਵਾਰ ਕੋਈ ਪਲੇਅਰ ਢਿੱਲਾ ਹੋ ਜਾਂਦਾ ਤਾਂ ਫਸਟ ਏਡ ਜਲਦੀ ਨਹੀਂ ਮਿਲਦੀ, ਪਰ ਮੈਡੀਕਲ ਟੀਮ ਜਿਹੜੀ ਸਾਡੀ ਪਹੁੰਚੀ ਹੋਈ ਹੈ, ਇਹ ਕੰਮ ਤੁਸੀਂ ਓਕੇ ਕੀਤਾ। ਡਾਕਟਰ ਜਸਪਾਲ ਜੀ, ਡਾਕਟਰ ਲਖਵੀਰ ਜੀ, ਸੁਖਵਿੰਦਰ ਸੋਹੀ ਹੋਰਾਂ ਦਾ, ਕੁਲਵੰਤ ਚਹਿਲ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਮੈਡੀਕਲ ਟੀਮ ਦਾ।
ਬਹੁਤ ਬਹੁਤ ਧੰਨਵਾਦ। ਮਨੂ ਇੱਧਰ ਡਾਲਰ ਜਿਹੜੇ ਆਸਟ੍ਰੇਲੀਆ ਵਾਲੇ ਬਿੱਲੂ ਹੋਰੀਂ ਅੱਜ ਨੋਟਾਂ 'ਚ ਕਨਵਰਟ ਕਰਕੇ ਕਹਿੰਦੇ ਸੋਹੀਆਂ ਦੇ ਵਿੱਚ ਚੜਾ ਦੇਣੇ ਆ। ਸਪੋਰਟਸ ਕਲੱਬ ਸੋਹੀਆਂ ਵੱਲੋਂ ਹਰ ਜੱਫਾ 100 ਦਾ, ਜੱਸੀ ਵਾੜ ਜੀ ਉਹਨਾਂ ਵੱਲੋਂ ਵੀ 200 ਤੇ ਬਿੱਲੂ ਆਸਟ੍ਰੇਲੀਆ ਵਾਲਾ ਸਪੈਸ਼ਲ ਸਾਡੇ ਭਰਾ ਜਿੰਨੇ ਵੀ NRI ਪੁੱਜੇ ਆ, ਧੰਨਵਾਦ ਹੈ। ਇਹ ਮਨੂ ਹੈ, ਜੱਫਾ ਲਾ ਦਿੱਤਾ ਹੈ, ਜੱਫਾ ਲਾ ਦਿੱਤਾ ਹੈ। ਮੈਚ ਸਮਾਪਤ।
ਚੱਲਦੇ ਮੈਚ ਦੇ ਵਿੱਚੋਂ ਢਪਾਲੀ ਦੀ ਟੀਮ ਜਿੱਤ ਗਈ ਹੈ ਜੀ, ਨੋਟ ਕਰ ਲਿਓ। ਦੋਨੇ ਟੀਮਾਂ ਲਈ ਜ਼ੋਰਦਾਰ ਤਾੜੀ ਮਾਰ ਦਿਓ, ਬਹੁਤ ਵਧੀਆ ਮੁਕਾਬਲਾ ਕਰਾਇਆ।
ਬਹੁਤ ਬਹੁਤ
ਹਾਂਜੀ।
ਵਾਹ ਜੀ ਵਾਹ।
5-500 ਰੁਪਇਆ ਲਓ ਜੀ।